ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਵੀਰ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਚੈੱਕ ਪਾਸ ਝੋਟੀ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਤਿੰਨੇ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਦੀਆਂ ਆਪਣਾ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ।
ਵਿਕ ਗਿਆ ਮਾਲ ਕੱਲ੍ਹ ਵਾਲਾ ਫਿਰ?
ਮਾਲ ਭਾਈ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ, ਆਪਣੇ ਭਾਅ ਛੋਟੇ ਹੁੰਦੇ ਆ। ਹਾਂਜੀ ਭਾਜੀ, ਬਿਲਕੁਲ ਨਾਰਮਲ ਰੇਟ ਹੈ ਆਪਣੇ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
7508511814 ਜੀ।
ਠੀਕ ਹੈ।
ਹਾਂਜੀ ਵੀਰ ਜੀ।
ਅੱਜ ਇੱਕ ਝੋਟੀ ਤੋਕੜ ਗੱਭਣ, ਬਾਕੀ ਗਾਵਾਂ।
ਝੋਟੀ ਭਾਜੀ ਨੀਲੀ ਦੀ ਪਿਓਰ ਤੋਕੜ ਗੱਭਣ, ਹਾਂਜੀ, ਚੈੱਕ ਪਾਸ ਝੋਟੀ।
ਅੱਛਾ, ਬਾਕੀ ਆ ਗੋਲ ਸਿੰਗ ਦੀ ਝੋਟੀ ਆ।
ਹਾਂਜੀ, ਇਹ ਹਰ ਭਾਜੀ ਪਹਿਲਾ ਸੂਆ ਝੋਟੀ ਸੂਈ, ਗਾਂ ਦੂਜੇ ਸੂਏ ਲਈ ਗੱਭਣ ਜੋ।
ਠੀਕ ਆ।
4 ਕਿਲੋ ਭਾਜੀ ਦੁੱਧ ਦੇ ਥੱਲੇ।
ਕਿੰਨੇ ਚਿਰ ਦੀ ਚੈੱਕ ਪਾਸ ਆ?
4 ਮਹੀਨਿਆਂ ਦੀ ਭਾਈ ਚੈੱਕ ਪਾਸ ਜੋ।
ਚੈੱਕ ਪਾਸ ਆ।
ਹਾਂਜੀ, ਆਪਣੇ ਵੀਰ ਭਰਾ ਕੋਈ 2 ਦਿਨਾਂ ਚੈੱਕ ਕਰਾ ਲਏ ਆਪਣੇ ਘਰ ਖੜ ਕੇ।
ਅੱਛਾ, 2 ਦਿਨਾਂ ਤੱਕ ਤੁਹਾਡੀ ਜ਼ਿੰਮੇਵਾਰੀ ਹੋਊਗੀ, ਬਾਅਦ ਚ ਅਗਲੇ ਦੀ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਭਾਈ ਦੋਵੇਂ ਟਾਈਮ ਚੋ ਲਈ ਦੀ ਜੋ।
ਠੀਕ ਹੈ ਜੀ।
ਹਾਂਜੀ,
ਤੋਰ ਦੋ ਫਿਰ। ਪਹਿਲਾ ਹੀ ਸੂਆ ਸੂਈ ਹੈ ਜਿਹੜਾ ਕਹਿੰਦੇ।
ਪਹਿਲਾ ਸੂਆ ਭਾਜੀ ਨੀਲੀ ਦੀ ਜੋ, ਪੈਰ ਪੂਰ ਵਿਖਾ ਦਿਓ।
ਬਾਕੀ ਇਹ ਆ ਵੀ ਚਲੋ ਕਾਰਾ ਜਿਹਾ ਸਰੀਰ ਆ, ਸਾਂਭਣ ਵਾਲੀ ਆ, ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਜਿੱਦਾਂ ਝੋਟੀ ਤਿਆਰ ਹੋ ਗਈ, ਚੰਗੀ ਤਿਆਰ ਹੋ ਜਾਊਗੀ। ਅੱਜ ਲੈ ਆਓ ਜੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖ ਲੈ, ਪ੍ਰੋਪਰ ਕੱਦ ਕਾਠ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਬਾਕੀ ਯਾਰ ਭਾਜੀ ਇਹ ਪਹਾੜਾ ਪਾ ਕੇ ਝੋਟੀ ਚੋ ਲਈ ਦੀ ਜੋ, ਹੈ ਠੰਡੀ ਜੋ।
ਤੇ ਥਣ ਠੀਕ ਹੈ ਜੀ।
ਹਾਂਜੀ, ਥਣ ਵੇਖ।
ਥਣ ਇਹਦੇ ਚਾਰੇ ਦੇਖ ਸਕਦੇ ਜੀ।
ਹਾਂਜੀ, ਥਣ ਬਾਕੀ ਚੰਗਾ ਲੱਗਾ ਝੋਟੀ ਨੂੰ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਇਹ ਗਾਵਾਂ ਦੇ ਰੇਟ 'ਚ ਹੀ ਦੇ ਦੇਣੀ ਆਪਾਂ।
ਅੱਛਾ,
ਮੁੱਲ ਇਹਦਾ 40,000, ਜਿਹੜੀ ਝੋਟੀ ਦੇਣੀ ਪੂਰੇ 38,000 ਰੁਪਏ ਦੇਵਾਂਗੇ।
38,000 ਦੀ ਦੇ ਦੋਗੇ?
ਛੋੜ ਛਾੜ ਭਾਜੀ ਕਰ ਦਾਂਗੇ ਮੌਕੇ ਤੇ।
ਕਿੰਨੀ ਕਰ ਦੋਗੇ?
ਉਹ 5-700 ਭਾਜੀ ਮਾਨ ਕਰ ਦਾਂਗੇ।
ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਖੋਜੂ ਹੋ ਜੂ। ਬਾਕੀ ਭਾਜੀ ਝੋਟੀ ਚੰਗੀ ਹੈ, ਠੰਡੀ ਸੀਲ, ਜਿੱਦਾਂ ਮਰਜ਼ੀ ਇਹ ਥੱਲੇ ਬੈਠੇ ਰਹੋ।
ਠੀਕ ਆ।
ਹਾਂਜੀ, ਆਹ ਸੂਈ ਜੇ ਭਾਜੀ ਵੈੜ, ਇਹਨੂੰ 4 ਕੁ ਦਿਨ ਹੋ ਗਏ ਵੱਛਾ ਇਹਦੇ ਮਗਰ ਜੋ।
ਤੇ ਅੱਛਾ, ਠੀਕ ਆ।
9 ਕਿਲੋ ਭਾਜੀ ਬੌਲਾ ਤਿਆਰ ਹੋਏ ਥੱਲੇ।
ਤਿਆਰ 9 ਲੀਟਰ ਤੋਰ ਦੋ ਫਿਰ।
ਮੈਂ ਨਾ ਭਾਈ ਤਸੱਲੀ ਕਰੇ ਆਪਣੀ।
ਬਾਕੀ ਇਹ ਬੱਚੇ ਵਾਲੀ ਆ ਤੇ ਦੂਸਰੀਆਂ ਦੋਵੇਂ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ, ਹੈ ਭਾਜੀ ਕ੍ਰੋਸ ਬਰੀਡ ਜੋ ਵੈੜ।
ਕੱਦ ਇਹਦਾ ਹਿਸਾਬ ਦਾ ਹੀ ਆ, ਬਹੁਤਾ ਉੱਚਾ ਨਹੀਂ ਆ, ਨੋਰਮਲ ਜਿਹਾ ਕੱਦ ਆ। ਉਸ ਤਰ੍ਹਾਂ ਇਹ ਸਰੀਰ ਰਾਜੀ ਆ। ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ।
ਝੋਟੀ ਬੜਾ ਕਰੀ ਬੱਚੇ ਨੂੰ।
ਅੱਜ ਲੈ ਆਓ ਜੀ।
ਉਧਰ ਨੂੰ ਥੋੜਾ ਤੇਜ਼ ਜਾਂਦੀ ਆ।
ਇਹ ਭਾਈ ਥੋੜਾ ਬੱਚੇ ਦਾ ਕਰਦੀ ਓ। ਬਾਕੀ ਯਾਰ ਭਾਜੀ ਚਵਾ ਵਿਖਾ ਦਿੰਦੇ ਇਹਦਾ।
ਠੀਕ ਹੈ, ਚਵਾ ਕਹਿੰਦੇ ਦਿਖਾ ਦਈਏ ਇੱਕ ਵਾਰੀ ਬੱਚਾ ਲਾ ਕੇ।
ਹਾਂਜੀ।
ਤੇ ਕੋਈ ਰੱਸੀ ਨਹੀਂ ਪਾਉਣੀ ਵੀਰ ਜੀ?
ਨਹੀਂ ਭਾਜੀ, ਇਦਾਂ ਹੀ ਚੋ ਲਈਦੀ ਜੋ।
ਅੱਛਾ, ਇਦਾਂ ਹੀ ਚੋ ਲਈਦੀ ਹੈ।
ਹਾਂਜੀ।
ਬਾਕੀ ਇਹ ਆ ਵੀ ਚਲੋ ਜਿਹਨੇ ਘਰੇ ਚੋਣੀ ਉਹਦੇ ਲਈ ਚੰਗੀ ਹੈ। ਬਾਕੀ ਭਾਵੇਂ ਕੋਈ ਵੀ ਰੱਸੀ ਪਾ ਵੀ ਲਵੇ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਭਾਜੀ ਕਰ ਲੈ।
ਠੀਕ ਹੈ ਜੀ,
ਚੋਣ ਵਾਲੇ ਭਾਜੀ ਐ ਪੋਲੀ ਰੂੰ ਵਰਗੀ,
ਠੀਕ ਹੈ।
ਕੋਈ ਭਾਜੀ ਇਹਨੂੰ ਵੰਗਾ ਨਹੀਂ ਜੇ ਪਾਉਣਾ।
ਆਹ ਥਣ ਦੇਖ ਸਕਦੇ।
ਥਣ ਵੇਖ ਸਕਦੇ ਹੋ, ਹਜੇ ਪਸਮੀ ਨਹੀਂ ਭਾਜੀ।
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਇਹਦਾ ਛੋਟਾ ਜਿਹਾ ਹੀ ਆ।
ਕਿੰਨਾ ਕੁ?
ਮੁੱਲ ਇਹਦਾ 25,000 ਕਰ, ਜਿਹੜੀ ਵੈੜ ਦੇਣੀ ਪੂਰੇ 23,000 ਰੁਪਏ ਦੇਵਾਂਗੇ।
ਅੱਛਾ, 23,000 ਦੀ ਦੇ ਦੋਗੇ।
ਹਾਂਜੀ ਭਾਈ, 9 ਕਿਲੋ ਬੌਲਾ ਆਊਗਾ ਹੁਣ ਦੁੱਧ ਭਾਜੀ, 10 ਤੋਂ ਬਾਅਦ ਚੱਲ ਜੇਗੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਗਾਂ ਜੇ ਹੁਣ?
ਇਹ ਯਾਰ ਭਾਈ ਪਹਿਲਾ ਸੂਆ ਵੈੜ ਜੋ, ਕੋਈ ਆਰ ਸ਼ੇਅਰ ਲਾ ਲੇ, ਕੋਈ ਜਰਸੀ ਲਾ ਲੇ।
ਅੱਛਾ, ਠੀਕ ਆ।
ਹਾਂਜੀ, ਇਹ ਥੱਲੇ ਭਾਜੀ 8 ਕਿਲੋ ਦੁੱਧ ਤਿਆਰ ਜੋ।
ਹੈਗਾ ਜੀ ਪੱਕਾ ਦੁੱਧ?
ਹਾਂਜੀ ਭਾਜੀ ਹੋਊਗਾ, ਇਹ 2 ਮਹੀਨੇ ਹੋ ਗਏ ਇਹਨੂੰ ਗਾਂ ਬਣੀ ਨੂੰ ਵੀ।
ਚੈੱਕ ਪਾਸ ਨਹੀਂ ਹੈ ਨਾ?
ਚੈੱਕ ਪਾਸ ਨਹੀਂ ਜੀ ਪਰ ਹੈਗੀ।
ਠੀਕ ਹੈ। ਬਾਕੀ ਚਿਹਰਾ ਜਿਹੜਾ ਇਹਦਾ ਜਰਸੀਆਂ ਵਾਲਾ ਵਾ, ਹੈਗੀ ਕਰੋਸ 'ਚ ਆ। ਚਲੋ
ਬਾਕੀ ਹੈਗੀ ਯਾਰ ਭਾਜੀ ਏਦਾਂ ਠੰਡੀ ਸੀਲ ਜੋ ਵੈੜ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ।
ਆਹ ਥਣ ਦੇਖ ਸਕਦੇ ਇਹਦੇ ਵੀ ਆਪਾਂ ਲਾਗੇ ਤੋਂ।
ਹਾਂਜੀ, ਏਦਾਂ ਹੀ ਭਾਜੀ ਬਹਿ ਜਾਓ ਥੱਲੇ।
ਅੱਛਾ, ਇਦਾਂ ਹੀ ਬਹਿ ਜਾਣਾ ਇਹਦੇ ਥੱਲੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਵੱਛੀ ਭਾਜੀ, ਬਾਕੀ ਰੰਗ ਰੂਪ ਚੰਗਾ ਇਹਦਾ।
ਹਾਂਜੀ।
ਮੁੱਲ ਭਾਜੀ ਇਹਦਾ 18,000 ਜੋ, ਜਿਹੜੀ ਵੈੜ ਦੇਣੀ ਪੂਰੇ 16,000 ਰੁਪਏ ਦੇਵਾਂਗੇ।
ਅੱਛਾ ਅੱਛਾ, 16,000 ਦੀ ਦੇ ਦੋਗੇ।
ਹਾਂਜੀ ਭਾਜੀ, ਛੋਟ ਛੱਪਾ ਭਾਜੀ ਕਰ ਦਾਂਗੇ ਥੋੜਾ ਬਹੁਤਾ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਆ ਥਣ ਤੁਹਾਨੂੰ ਵਿਖਾ ਦਿਓ ਭਾਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਯਾਰ ਭਾਜੀ ਬੱਚੇ ਤੋਂ ਬਿਨਾਂ ਜੋ ਵੈੜ। ਇਹ ਥੱਲੇ ਭਾਜੀ ਦੁੱਧ 8 ਕਿਲੋ ਤਿਆਰ ਜੋ ਇਹ ਥੱਲੇ ਵੀ। ਇਹ ਵੀ ਗਾਂ ਹਰ ਭਾਜੀ ਬਣੀ ਜੋ ਵੈੜ।
ਅੱਛਾ, ਤੋਰ ਦੋ ਫਿਰ।
ਹਾਂਜੀ।
ਚਲੋ ਆ ਜਾਓ, ਲੈ ਆਓ ਜੀ।
ਬਾਕੀ ਯਾਰ ਭਾਜੀ ਇਹ ਵੀ ਠੰਡੀ ਸੀਲ, ਇਹ ਵੀ ਬਿਨਾਂ ਵੰਗੇ ਤੋਂ ਚੋ ਲਈਦੀ ਜੋ।
ਆਹ ਹਵਾਨੇ ਦਾ ਦੇਖ ਸਕਦੇ ਲਾਗੇ ਤੋਂ।
ਹਾਂਜੀ, ਥਣ ਥੁਣ ਭਾਜੀ ਵਿਖਾ ਦਿਓ ਚੰਗਾ ਲੱਗਾ ਜੀ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਇਹਦਾ ਵੀ ਛੋਟਾ ਜਿਹਾ ਹੀ ਆ। ਮੁੱਲ ਇਹਦਾ 16,000, ਜਿਹੜੀ ਵੈੜ ਪੂਰੇ ਦੇਣੀ ਪੂਰੇ 14,000 ਰੁਪਏ ਦੇਵਾਂਗੇ।
ਅੱਛਾ, 14,000 ਦੀ ਦੇ ਦੇਣੀ।
ਹਾਂਜੀ, ਬਾਕੀ ਭਾਜੀ ਸੂਇਆ ਸੂਇਆ ਮਾਲ ਆਪਣੀ ਚੈੱਕ ਬਾਅਦ ਤਸੱਲੀ ਕਰਕੇ ਵੇਚ ਚਾ ਖੜਿਆ ਕਰੋ।
ਇੱਥੋਂ ਤਸੱਲੀ ਕਰਕੇ ਨਾ ਵੇਚ ਚਾ ਕੇ ਖੜਿਆ ਕਰੋ।
ਹਾਂਜੀ ਹਾਂਜੀ ਭਾਜੀ।
ਠੀਕ ਹੈ, ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਵੀ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਪਸ਼ੂ ਲਿਆ ਕਰੋ। ਗਰਮੀ ਦਾ ਮੌਸਮ ਹੈ, ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਹੈ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ।